ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਆਪ ਜਿੱਸਾ ਕੀ ਆਪਾਂ ਨੂੰ ਪਤਾ ਹੈ ਪੰਜਾਬ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਨਿਕਲ ਰਿਹਾ ਹੈ ਕਿਉਂਕਿ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ ਬਾਰਡਰੀ ਇਲਾਕਿਆਂ ਦੇ ਵਿੱਚ ਅੱਜ ਉਹਨਾਂ ਦੇ ਵਾਸਤੇ ਪਹਿਲਾ 20 ਮਗਰੀ ਲੁਧਿਆਣਾ ਸ਼ਹਿਰ ਤੋਂ ਭੇਜੀ ਗਈ ਹੈ ਔਰ ਅੱਜ ਇਥੋਂ ਜਿਹੜਾ ਪਸ਼ੂਆਂ ਵਾਸਤੇ ਚਾਰਾ ਜਾਂ ਇਨਸਾਨਾਂ ਵਾਸਤੇ ਜਿਹੜੀਆਂ ਵੀ ਜ਼ਰੂਰਤ ਦੀਆਂ ਚੀਜ਼ਾਂ ਨੇ ਚਾਹੇ ਉਹ ਰਾਸ਼ਨ ਹੈ ਫਰੂਟ ਹੈ ਸੈਂਟਰੀ ਪੈਡਸ ਨੇ ਮੈਡੀਸਿਨਸ ਹੈ ਪਾਣੀ ਹੈ ਉਹ ਸਾਰਾ ਕੁਝ ਜਿਹੜਾ ਸਮਾਨ ਹੈ ਇਕੱਠਾ ਕਰਕੇ ਰਵਾਨਾ ਕੀਤਾ ਜਾ ਰਿਹਾ ਤਾਂ ਕਿ ਜਿਹੜੇ ਸਾਡੇ ਪੰਜਾਬੀ ਭਾਈ ਭੈਣ ਬਾਰਡਰ ਦੇ ਇਲਾਕਿਆਂ ਦੇ ਉੱਤੇ ਇਹਨਾਂ ਹੜਾਂ ਕਰਕੇ ਬਹੁਤ ਜ਼ਿਆਦਾ ਪੀੜਿਤ ਹੋ ਰਹੇ ਨੇ ਉਹਨਾਂ ਨੂੰ ਕੁਝ ਨਾ ਕੁਝ ਰਾਹਤ ਦਿੱਤੀ ਜਾ ਸਕੇ ਜੀ ਅੱਠ ਟਰੱਕ ਨੇ ਜੀ ਜਾ ਰਹੇ ਨੇ ਚਾਰ ਚਾਰੇ ਚਾਰੇ ਦੇ ਪਸ਼ੂਏ ਪਸ਼ੂਆਂ ਦੇ ਜਾ ਰਹੇ ਪਸ਼ੂਆਂ ਵਾਸਤੇ ਚਾਰੇ ਲਈ ਜਾ ਰਹੇ ਨੇ ਔਰ ਚਾਰ ਟਰੱਕ ਦੇ ਵਿੱਚ ਬਾਕੀ ਰਾਸ਼ਨ ਸਮਗਰੀ ਔਰ ਸਾਰਾ ਸਮਾਨ ਹੈ ਜੀ ਹਾਂ ਜੀ ਅਮਨ ਅਰੋੜਾ ਜੀ ਔਰ ਨਾਲ ਐਮਐਲਏ ਸਹਿਬਾਨ ਸੀਨੀਅਰ ਡਿਪਟੀ ਮੇਅਰ ਸਾਹਿਬ ਡਿਪਟੀ ਮੇਅਰ ਸਾਹਿਬ ਵਲੰਟੀਅਰ ਸਾਡੇ ਸਿਮੀ ਪਛਾਨ ਚੇਅਰਮੈਨ ਸਾਰੇ ਇੱਥੇ ਪਹੁੰਚੇ ਹੈਗੇ ਆ ਔਰ ਮੈਂ ਆਸ ਕਰਦੀ ਆ ਵੀ ਅਜਿਹੇ ਚੰਗੇ ਕਾਰਜਾਂ ਨੂੰ ਅਸੀਂ ਵਧਾਵਾ ਦਿੰਦੇ ਰਵਾਂਗੇ ਔਰ ਆਪਣੇ ਪੰਜਾਬੀ ਭੈਣ ਭਰਾ ਜਿਹੜੇ ਹਮੇਸ਼ਾ ਹੀ ਦੂਜਿਆਂ ਦੀ ਮਦਦ ਕਰਕੇ ਜਾਣੇ ਜਾਂਦੇ ਨੇ ਉਹਨਾਂ ਦੀ ਸਹਾਇਤਾ ਲਈ ਅੱਜ ਆਪਾਂ ਰਲ ਕੇ ਖੜੇ ਹੋ ਸਕੀਏ ਜਿਵੇਂ ਬੀਤੇ ਤਨਰ ਬੋਟਰ ਜਾ ਜਾ ਆਪਾਂ ਕਾਫੀ ਪਾਣੀ ਆ ਗਈ ਹਾਂ ਸਥਿਤੀ ਕੀ ਹੈਗੀ ਹੈ ਸਥਿਤੀ ਬਹੁਤ ਜ਼ਿਆਦਾ ਕੰਟਰੋਲੇਬਲ ਹੈਗੀ ਹੈ ਕੱਲ ਪਾਰੀ ਬਾਰਿਸ਼ ਮੀਂਹ ਹੋਣ ਕਰਕੇ ਤੁਸੀਂ ਦੇਖਿਆ ਵੀ ਅਪ ਟਿਲ ਦਾ ਬ੍ਰਿੰਦ ਜੀ ਨੂੰ ਆਪਾਂ ਕਹਿੰਨੀ ਬਿਲਕੁਲ ਕਿਨਾਰੇ ਤੱਕ ਪਾਣੀ ਆਇਆ ਪਰ ਪਾਣੀ ਬਿਲਕੁਲ ਵੀ ਬਾਹਰ ਨਹੀਂ ਆਇਆ ਔਰ ਅੱਜ ਤੁਸੀਂ ਜਾ ਕੇ ਦੇਖ ਸਕਦੇ ਹੋ ਕੱਲ ਸ਼ਾਮ ਦੀ ਵੈਸੇ ਸਥਿਤੀ ਸੀ ਜਿਹੜਾ ਪੁਲੀਆਂ ਦੇ ਨਾਲ ਲਾ ਕੇ ਪਾਣੀ ਲੰਘ ਰਿਹਾ ਸੀ ਉਹ ਵੀ ਡਿੱਡ ਡੋਦੋ ਕੁੱਟੀਵਾ ਹੋ ਗਿਆ ਸੀ ਔਰ ਅੱਜ ਜਿਹੜੀ ਸਥਿਤੀ ਹੈ ਪੂਰੀ ਦੀ ਪੂਰੀ ਅੰਡਰ ਕੰਟਰੋਲ ਹੈ ਗਈ ਹੈ ਜੀ ਮੇਰੀ ਹੱਥ ਜੋੜ ਕੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਹੈ ਜੀ ਇਸ ਔਖੀ ਘੜੀ ਦੇ ਵਿੱਚ ਇੱਕ ਦੂਸਰੇ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਕਰੀਏ ਜੇਕਰ ਕਿਤੇ ਕੋਈ ਦਿੱਕਤ ਆਂਦੀ ਹੈ ਤਾਂ ਹੈਲਪਲਾਈਨ ਕੰਟਰੋਲ ਨੰਬਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਉਹਨਾਂ ਤੇ ਵੀ ਜ਼ਰੂਰ ਕਾਲ ਕਰਕੇ ਦੱਸ ਸਕਦੇ ਨੇ ਉਸ ਤੋਂ ਇਲਾਵਾ ਇਸ ਸਮੇਂ ਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ ਖਾਸ ਤੌਰ ਤੇ ਧਿਆਨ ਰੱਖਿਏ ਕਿਉਂਕਿ ਬਰਸਾਤ ਦੇ ਮੌਸਮ ਦੇ ਵਿੱਚ ਕਿਤੇ ਨਾ ਕਿਤੇ ਬਿਜਲੀ ਦੀਆਂ ਤਾਰਾ ਕਰਕੇ ਜਾਂ ਹੋਰ ਕੋਈ ਹੱਬੀ ਨਾ ਵੀ ਨਾ ਹੋਵੇ ਉਹਨਾਂ ਨੂੰ ਘਰ ਦੇ ਅੰਦਰ ਰੱਖਿਏ ਔਰ ਆਪ ਵੀ ਅਸੀਂ ਪਾਣੀ ਦੀ ਵਰਤੋਂ ਜਿਹੜੀ ਉਹ ਬਹੁਤ ਲਿਮਟਿਡ ਕਰੀਏ ਜਿੱਥੇ ਜ਼ਰੂਰਤ ਹੋਵੇ ਉੱਥੇ ਹੀ ਕਰੀਏ ਤਾਂ ਕਿ ਅੱਜ ਦੇ ਇਸ ਦੌਰ ਦੇ ਵਿੱਚੋਂ ਆਪਾਂ ਸਾਰੇ ਜਣੇ ਨਾਲ ਮਿਲ ਕੇ ਇੱਕ ਦੂਸਰੇ ਦਾ ਸਾਥ ਦੇ ਕੇ ਨਿਕਲ ਪਈਏ ਪ੍ਰਸ਼ਾਸਨ ਵਾਲਾ ਨਹੀਂ ਹਕੀਕਤਾਂ ਜਾਦਾ ਸਰ ਕੱਲ ਮੈਂ ਆਪਣੇ ਵਾਰਡ ਦੇ ਥੋੜੀ ਦੱਸ ਦਿੰਦਾ ਦੋ ਮਕਾਨ ਗਰੇ ਮੇਰੇ ਵਾਰਡ ਚ ਲੰਬੇ ਚ ਤੇ ਜਦ ਮੈਨੂੰ ਪਤਾ ਲੱਗਿਆ ਮੈਂ ਬੇਨਤੀ ਦੇ 15 ਮਿੰਟ ਦੇ ਉੱਥੇ ਮੈਂ ਪਹੁੰਚ ਗਿਆ ਤੇ ਨਾਲ ਹੀ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਜੀਸੀਬੀ ਬੁਲਾ ਕੇ ਕਿਉਂਕਿ ਤਾਰਾਂ ਉਹਦੇ ਥੱਲੇ ਆ ਗਏ ਸੀ ਕਿਹੜੇ ਮਕਾਨ ਗਰੇ ਆ ਉਸ ਏਰੀਏ ਦੀ ਲਾਈਟ ਅੱਜ ਹਲੇ ਵੀ ਬੰਦ ਆ ਕੱਲ ਕੱਲ ਦੀ ਲਾਈਟ ਵਾਂਦਾ 36 ਘੰਟੇ ਹੋ ਗਏ ਲਾਈਟ ਵਾਂਦਾ ਹੁਣ ਐਕਸੀਲ ਸਾਹਿਬ ਨੂੰ ਕਹਿ ਕੇ ਤਾਰਾਂ ਨਵੀਆਂ ਪਵਾ ਰਹੇ ਆ ਤੇ ਆ ਸ਼ਾਮ ਤੱਕ ਲਾਈਟ ਕਹਿੰਦੇ ਐਕਸੀਲ ਨੇ ਵਾਦਾ ਕੀਤਾ ਵੀ ਚੱਲ ਪੂਗਾ ਤੇ ਕੱਲ ਸਾਰਾ ਮਲਬਾ ਸੀ ਉੱਥੋਂ ਚਕਾਇਆ ਤਾਂ ਕਿ ਜਿਹੜਾ ਲੰਘੇ ਚ ਗਿਰ ਗਿਆ ਸੀ ਮਲਬਾ ਉਹ ਅਸੀਂ ਚਕਾ ਕੇ ਰਸਤਾ ਕਲੀਅਰ ਕਰਤਾ ਚੈੱਕ ਕਈ ਮਾਤ ਜੜੀਆਂ ਨੇ ਪਹਿਲਾਂ ਇਹ ਹੁਣ ਸਭ ਕੋਸ਼ਿਸ਼ ਕਰ ਰਹੇ ਨੇ ਉਸ ਨੂੰ ਲੈ ਕੇ ਕੀ ਕੀ ਕਰਗੇ ਇਹ ਅਸੀਂ ਕਾਰਪਸ਼ਨ ਨੇ ਪਹਿਲਾਂ ਵੀ ਕਈ ਨੋਟਿਸ ਕੱਢੇ ਆ ਕਿ ਇਹ ਬਿਲਡਿੰਗ ਬੜੀ ਖਸਤਾ ਹਲਚ ਆ ਪਰ ਲੋਕਾਂ ਨੂੰ ਪਸ ਸਾਨੂੰ ਤੋਂ ਬਾਹਰ ਕਿਉਂ ਨਹੀਂ ਲੋਕ ਸਮਝਦੇ ਜਾਨ ਮਾਲ ਪ੍ਰੋਵਾਈ ਨਹੀਂ ਕਰਦੇ ਬੈਠੇ ਆ ਵਿੱਚ ਛੱਤਾਂ ਵੀ ਗਿਰ ਗਈਆਂ ਤਾਂ ਵੀ ਵਿੱਚ ਕਈ ਬੈਠੇ ਕੋਈ ਕਿਰਾਏਦਾਰ ਉਹ ਇਸ ਕਰਕੇ ਨਹੀਂ ਖਾਲੀ ਕਰ ਰਿਹਾ ਵੀ ਕੁਝ ਪੈਸੇ ਮਲਣ ਕੇ ਖਾਲੀ ਕਰੇ ਉਹ ਕਿਰਾਏਦਾਰ ਬੈਠਾ ਛੱਤ ਗਿਰੀ ਹੋਈ ਹੈ ਤਾਂ ਵੀ ਹਲਦੇ ਤੇ ਆਪਣੇ ਲੋਕਾਂ ਨੂੰ ਆਪਣੇ ਪ੍ਰੋਵਾਈ ਨਹੀਂ ਮੈਂ ਕਹੀ ਕਰ ਐਸੇ ਦੇਖਿਆ ਕਿਹੜੇ ਗਿਰੇ ਪਏ ਆ ਪਰ ਫਿਰ ਵੀ ਵਿੱਚ ਬੈਠੇ ਆ ਗੁੱਡੇ ਤੁਸੀਂ ਦਾ ਇਸ ਵਾਰ ਕੋਨ ਕੀ ਹਾਲਾਤ ਹੈ ਗੁੱਡੇ ਨਾਲੇ ਦੇ ਨਾਲ-ਨਾਲ ਕੱਲ ਅਸੀਂ ਸਾਰਾ ਘੁੰਮਿਆ ਮੈਂ ਆਪ ਗਿਆ ਮੈਂ ਸੈਂਟਰਲ ਜੀ ਵੀ ਘੁੰਮਿਆ ਨਾਰਥ ਇੰਡੀਆ ਘੁੰਮਿਆ ਚੋਕ ਉਪਰ ਪ੍ਰਾਚਰ ਪੱਕੀ ਐਮ ਐਲ اے ਨਾਲ ਰਹਿ ਆ ਮਤਲਬ ਬੱਕਾ ਜੀ ਨਾਲ ਰਿਹਾ ਸਥਿਤੀ ਹੁਣ ਬੜੀ ਠੀਕ ਅੱਗੇ ਨਾਲੋਂ ਕੱਲ ਤਾਂ ਬਹੁਤ ਡਰ ਲੱਗਣ ਲੱਗੇ ਸੀ ਸਚਾਈ ਮੈਂ ਤੁਹਾਨੂੰ ਦੱਸਦਾ ਉਹ ਡਰ ਲੱਗਣ ਲੱਗੇ ਜੀ ਐਂ ਮੀ ਪੈ ਗਿਆ ਔਰ ਇਸ ਕਰਕੇ ਨੁਕਸਾਨ ਨਾ ਹੋ ਜਵੇ ਪਰ ਪ੍ਰਮਾਤਮਾ ਨੇ ਸਾਡੀ ਸੁਣ ਲਈ ਕੱਲ ਪ੍ਰਸ਼ਾਸ ਵੀ ਬੜੇ ਬੰਡੇ ਆ ਜੀ ਸਾਡੇ ਸਾਇ ਪ੍ਰਮਾਤਮਾ ਸੰਭਲੇ ਇਸ ਕਰਕੇ ਥੋੜਾ ਬਚਾਅ ਹੋ ਗਿਆ ਤੇ ਹੁਣ ਪਾਣੀ ਕਾਫੀ ਡੋ ਜਿਹੜਾ ਜਿਹੜਾ ਅਲਰਟ ਆ ਪ੍ਰਸ਼ਾਸਨ ਦਾ ਉਹ ਤਾਂ ਪ੍ਰਸ਼ਾਸਨ ਨੇ ਕੀਤਾ ਹੀ ਹੋਇਆ ਸੀ ਥੋੜਾ ਜਿਹਾ ਆਪਣਾ ਆਪ ਵੀ ਧਿਆਨ ਦਈਏ ਜੀ ਮਦਦਰੀ ਵੀ ਭੇਜੀ ਆ ਰਹੀ ਆ ਰਾਸ਼ਟਰੀ ਇਹ ਪੇ ਜੇ 8 ਗੱਡੀਆਂ ਭੇਜ ਰਹੇ ਆ ਅੱਜ ਸਾਰੇ ਐਮਐਲਏ ਸਾਹਿਬ ਸਾਡੇ ਪੰਜਾਬ ਦੇ ਪ੍ਰਧਾਨ ਆ ਮਾ ਰੋੜਾ ਜੀ ਚਾਰੇ ਦਾ ਵੀ ਭੇਜ ਰਹੇ ਚਾਰ ਟਰੱਕ ਅਸੀਂ ਜੋ ਅਸੀਂ ਕਰ ਸਕਦੇ ਆ ਉਹ ਸਾਨੂੰ ਕਰਨਾ ਚਾਹੀਦਾ ਮੈਂ ਪਬਲਿਕ ਨੂੰ ਵੀ ਕਰਦਾ ਜਿਹੜਾ ਕੋਈ ਦਾਨ ਪਤਣਾ ਕਰਨਾ ਚਾਹਵੇ ਉਹ ਕਰੇ ਜ਼ਰੂਰ ਕਰੇ ਕਿੱਥੇ ਲੋੜ ਹੋ ਉਤੇ ਸਮਾਨ ਪਹੁੰਚਾਵੇ